ਇਹ ਦੇਖੋ ਜੀ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣੇ ਤੇ ਡਿਫਰੈਂਟ ਡਿਫਰੈਂਟ ਸੂਟ ਆ ਜਿਹੜੇ, ਉਹ ਸੂਟਾਂ ਦੇ ਡਿਜ਼ਾਈਨ ਲੈ ਕੇ ਹਾਜ਼ਰ ਹੋਈ ਹਾਂ। ਇਹ ਬਲੈਕ ਕਲਰ 'ਚ ਸੂਟ ਆ, ਮੂੰਗੀ ਇਹ ਕਲਰ ਹੈ, ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਵਾਈਟ ਕਲਰ ਦਾ ਸੂਟ ਆ, ਇਹ ਨੋਟ ਨਾਲ ਬੂਟੀ ਲਵਾਈ ਹੈ, ਨੀਚੇ ਪੱਤਾ ਤੇ ਉੱਪਰ ਫਲਾਵਰ ਬਣਾਇਆ, ਉਹਦੇ ਵਿੱਚ ਵਾਲੇ ਨੋਟ ਲਗਾਈ ਹੈ। ਜੇ ਤੁਸੀਂ ਵੀ ਇਦਾਂ ਦੇ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਮੈਨੂੰ ਆਰਡਰ ਕਰ ਸਕਦੇ ਹੋ। ਅੱਗੇ ਮੈਂ ਯੈਲੋ ਕਲਰ ਦਾ ਸੂਟ ਬਣਾਇਆ ਜੀ, ਇਹ 'ਚ ਬੂਟੀ ਆ। ਜੇਕਰ ਤੁਸੀਂ ਕੱਲੀ ਬੂਟੀ ਕਹੋ, ਮੈਂ ਵੀ ਵੀਡੀਓ 'ਚ ਕੱਲੀ ਬੂਟੀ ਦੱਸਾਂ, ਤਾਂ ਮੈਂ ਕੱਲੀ ਬੂਟੀ ਵੀ ਦੱਸ ਸਕਦੀ ਹਾਂ ਤੁਹਾਨੂੰ। ਡਿਜ਼ਾਈਨ ਬਣਾ ਕੇ ਇਹ ਸੂਟ ਦੀ ਬੂਟੀ ਦੱਸ ਸਕਦੀ ਹਾਂ ਵੀ, ਜਿਵੇਂ ਕੱਲੀ ਕੱਲੀ ਦੱਸਾਂ ਤਾਂ ਵੀ ਮੈਂ ਤੁਹਾਨੂੰ ਦੱਸ ਸਕਦੀ ਹਾਂ, ਜੇਕਰ ਤੁਸੀਂ ਦੇਖਣੀ ਹੋਵੇ, ਠੀਕ ਹੈ ਜੀ, ਸਿੱਖਣੀ ਹੋਵੇ ਇਹ ਬੂਟੀ। ਬਹੁਤ ਸੋਹਣਾ ਬਣ ਕੇ ਸੂਟ ਰੈਡੀ ਹੋਇਆ। ਇਹ ਹੈਂਡਮੇਡ ਆ, ਹੈਂਡ ਵਰਕ ਸੂਟ ਆ ਜੀ ਇਹ। ਤੇ ਜਿਹੜੇ ਕੋਈ ਮੇਰੇ ਚੈਨਲ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਲਾਈਕ ਵੀ ਜ਼ਰੂਰ ਕਰਿਆ ਕਰੋ ਜੇਕਰ ਵੀਡੀਓ ਵਧੀਆ ਲੱਗਦੀ ਹੈ ਜੀ। ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਕਈ ਤਰ੍ਹਾਂ ਦੇ ਸੂਟ ਦਿਖਾਉਂਦੀ ਆ ਤੇ ਡਿਫਰੈਂਟ ਡਿਫਰੈਂਟ ਕਈ ਤੇ ਜੇ ਤੁਸੀਂ ਅਲੱਗ ਕਲਰ ਦੇ ਉੱਤੇ ਬਣਾਉਣਾ ਚਾਹੁੰਦੇ ਹੋ ਤਾਂ ਉਹਦੇ ਤੇ ਵੀ ਬਣਵਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ ਇਹ। ਇਹ ਬਹੁਤ ਵਧੀਆ ਬਣਦਾ। ਇਹ ਆਰੀ ਨਾਲ ਮੇਰਾ ਕੀਤਾ ਹੋਇਆ, ਇਹ ਆਰੀ ਦੇ ਨਾਲ ਬਣਾਇਆ ਹੋਇਆ, ਸਿੱਪੀ ਦੇ ਨਾਲ। ਤੇ ਇਹ ਵੀ ਬਹੁਤ ਸੋਹਣੀਆਂ ਬੇਲਾਂ ਬਣਦੀਆਂ ਨੇ ਉੱਤੇ ਛੋਟੇ ਛੋਟੇ ਫਲਾਵਰ। ਬਾਹਲਾ ਔਖਾ ਨਹੀਂ ਹੁੰਦਾ, ਇਹ ਛੋਟਾ ਜਿਹਾ ਹੁੰਦਾ। ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਰੈਡੀ ਹੋ ਜਾਂਦਾ ਸੂਟ ਇਹ। ਜੇਕਰ ਆਪਣਾ ਕੱਪੜਾ ਪ੍ਰੋਪਰ ਟਾਈਟ ਆ ਤਾਂ ਆਪਾਂ ਪ੍ਰੋਪਰ ਪੂਰੀ ਵਧੀਆ ਨਾਲ ਬਣਾ ਸਕਦੇ ਹਾਂ। ਜੇਕਰ ਤੁਸੀਂ ਚਾਹੋ ਵੀ ਇਕੱਲੀ ਇਕੱਲੀ ਬੂਟੀ ਦਾ ਮੈਂ ਵੀਡੀਓ ਲੈ ਕੇ ਆਵਾਂ, ਤਾਂ ਜਿਹੜੇ ਸੂਟ ਦੀ ਵੀਡੀਓ ਤੁਸੀਂ ਚਾਹੁੰਦੇ ਹੋ ਵੀ ਇਹ ਲੈ ਕੇ ਆਵਾਂ, ਉਹ ਦੱਸ ਸਕਦੇ ਹੋ, ਤਾਂ ਮੈਂ ਤੁਹਾਨੂੰ ਉਹ ਬਣਾ ਸਕਦੀ ਹਾਂ, ਠੀਕ ਹੈ ਜੀ। ਉਹ ਬਣਾ ਕੇ ਵੀਡੀਓ ਤੁਹਾਨੂੰ ਸੈਂਡ ਦਿਖਾ ਸਕਦੀ ਹਾਂ YouTube 'ਤੇ। ਬਹੁਤ ਸੌਖੇ ਫਲਾਵਰ ਬਣ ਜਾਂਦੇ ਆ ਅਤੇ ਬਹੁਤ ਸੋਹਣੇ ਬਣਦੇ ਆ ਅਤੇ ਬਹੁਤ ਵਧੀਆ। ਹੁਣ ਗਰਮੀ ਆਉਂਦੀ ਆ ਮੂਹਰੇ, ਹਲਕੇ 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 ਫੁਲਕੇ ਕਢਾਈ ਦੇ ਨਾਲ ਕੀਤੇ ਹੋਏ ਸੂਟ ਬਹੁਤ ਸੋਹਣੇ ਲੱਗਦੇ ਆ। ਇਹ ਜੀ ਇਹਦੀ ਪ੍ਰੋਪਰ ਵੀਡੀਓ ਮੇਰੇ ਚੈਨਲ 'ਤੇ ਪਈ ਆ, ਕਿਵੇਂ ਬਣਦੀ ਆ ਇਹ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਇਹ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਇਹ ਮੈਂ ਇੱਕ ਫਲਾਵਰ ਦੀ ਵੀਡੀਓ ਦਿੱਤੀ ਹੋਈ ਆ ਤੁਹਾਨੂੰ ਵੀ, ਬਾਕੀ ਬੇਲ ਵਗੈਰਾ ਤੁਹਾਨੂੰ ਪਤਾ ਹੀ ਹੁੰਦੀ ਹੈ ਕਿਵੇਂ ਪੈਂਦੀ ਹੈ। ਜੇ ਨਹੀਂ ਪਤਾ, ਉਹ ਵੀ ਦੱਸ ਸਕਦੀ ਹਾਂ ਮੈਂ। ਜੇਕਰ ਤੁਸੀਂ ਦੁਬਾਰੇ ਮੈਨੂੰ ਕਹੋ ਤਾਂ ਮੈਂ ਤੁਹਾਨੂੰ ਦੁਬਾਰੇ ਵੀ ਦੱਸ ਸਕਦੀ ਹਾਂ ਕਿਵੇਂ ਪੈਂਦਾ ਜੀ। ਅਗਲੀ ਵੀਡੀਓ ਨੂੰ ਮਿਲਦੇ ਹਾਂ, ਧੰਨਵਾਦ।